ਟਰੈਕਟਰ ਜਿੱਤਿਆ ਬਲਾਚੌਰ ਦੇ ਲਾਗੇ ਕਰਕੇ ਰੱਤੇ ਵਾਲਾ ਪਿੰਡ ਆ। ਬਾਈ ਗੁਰਮੀਤ ਸਿੰਘ ਹੋਰਾਂ ਨੇ ਵੱਡਾ ਮੇਲਾ ਕਰਵਾਇਆ, ਲੱਡੂ ਸਰਪੰਚ ਹੋਰਾਂ ਨੇ ਆ ਵੀ ਉੱਥੇ ਖੇਡਿਆ, ਦੀਪ ਵੀ ਉੱਥੇ ਖੇਡਿਆ। ਖਾਨ ਪਰਮਾਨ ਦੇ ਭੜਕੇ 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 ਆ ਹੋ ਗਈਆਂ ਵੱਡੀਆਂ ਗੱਡੀਆਂ ਗਰਮ। ਪਟਾਕੇ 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 ਪਟਾਕੇ, Kabaddi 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 kabaddi. ਹਾਂ,
ਆ ਬਹਿ ਗਏ ਤੰਦੂਰ ਚ ਕੋਲੇ ਬੂਟੇ ਬਾਈ ਜੀ। ਉਹ ਟਰਾਲੀਆਂ ਵਾਲੋ ਆਣ ਯਾਰ, ਆਹ ਵੱਜ ਗਈਆਂ ਤਾੜੀਆਂ, ਆਹ ਵੱਜ ਗਈਆਂ ਤਾੜੀਆਂ।
ਹੱਥ ਬੁਰਜੀ ਵਾਲਾ Boparai madal ਵਿੱਚ ਛਾਇਆ ਹੋਇਆ ਫੱਕਰ ਝੰਡੇ ਵਾਲਾ ਲੱਗ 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 ਲੱਗ। ਆ ਬੱਲੇ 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 ਬੱਲੇ, ਦੀਪ ਭੱਜ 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 ਭੱਜ। ਆ ਫੱਕਰ ਝੰਡਾ, ਆ ਮਾਨਸਾ, ਆ ਤਰਨ ਤਾਰਨ, ਅੰਮ੍ਰਿਤਸਰ, ਟੱਕਰ ਬੋਪਾ ਰਾਏ ਦੀ ਧਰਤੀ। ਭੱਜ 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 ਦੀਪ।
ਉਧਰਲੇ ਪਾਸੇ ਬੂਟੇ ਬਾਈ ਜੀ ਵਾਰਿਸ ਪੰਜਾਬ ਜਥੇਬੰਦੀ ਬਾਪੂ ਤਰਸੇਮ।
ਟੀਮ ਨਾਲ ਆਇਆ ਨੋਨਾ ਚੋਲਾ ਸਾਹਿਬ ਦਾ, ਕਹਿੰਦੇ ਹੁਣ ਤਾਂ ਦਾੜਾ ਪ੍ਰਕਾਸ਼ ਕਰ ਲਿਆ, ਇਹ ਵੀ ਵੱਡੇ ਪੱਧਰ ਤੇ ਬਹੁਤ ਵੱਡੀ ਗੱਲ ਹੈ। ਪਾਣੀ ਵੀ ਪੁੱਛਦਾ ਕਰਦੇ ਆ। ਲੈ ਵੀ ਯਾਦਵਿੰਦਰ ਬਹਿ ਫਿਰ ਵੇਖੀਏ ਮੈਚ ਸਿਰੇ ਦੇ ਮੱਖਣਾ। ਆਹ ਮੈਚ ਗਰਮ ਹੋ ਗਿਆ ਉਧਰਲੇ ਬੰਨੇ। ਆਹ ਨਿੱਕਾ ਸੱਟ ਲਿਆ, ਆਹ ਨਿੱਕਾ ਸੱਟ ਲਿਆ, ਨਿੱਕਾ ਭਜਾਦਾ। ਏ ਲੰਬੜ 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 ਲੰਬ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ। ਕੀ ਹੋ ਗਿਆ, ਕੀ ਹੋ ਗਿਆ?
ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਨਿੱਕਿਆ ਸੰਭਲ ਵੀ ਲੰਬੜ।
ਆ ਨਹੀਂ ਡੱਕਿਆ ਜਾਂਦਾ, ਆ ਨਹੀਂ ਥੰਮਿਆ ਜਾਂਦਾ। ਆ ਚੋਬਰ ਕਹਿੰਦੇ ਅੰਬਾ ਭੁਲੱਥਾਂ ਦੇ ਮੇਲੇ ਤੇ ਥਰਥੱਲੀ ਮਚਾ ਛੱਡੀ ਐ, ਕੈਨੇਡਾ ਗਿਆ ਉੱਥੇ ਥਰਥੱਲੀ ਮਚਾ ਛੱਡੀ ਐ। ਪਰ ਪੱਧਰੀ ਵਾਲਾ ਪੱਧਰੀ ਵਾਲਾ ਕੋਸ਼ਿਸ਼ ਕਰਦਾ, ਪਰ ਕਿ ਅੰਬਾ ਕੀ ਕਹਿੰਦਾ, ਇਹ ਕੈਂਚੀਆਂ ਹਮੇਂ ਕਿਆ ਖਾਕ ਰੋਕੇਂਗੀ, ਹਮ ਫਰੋਂ ਸੇ ਨਹੀਂ ਹਮ ਹੌਸਲੇ ਸੇ। ਢੋਰੀਆਂ ਤੇ ਜਿਵੇਂ ਸੁਲਤਾਨ ਖੜਦਾ ਔਰ ਜਿਵੇਂ ਅੰਬਾ ਫਿਰ ਪਾਉਂਦਾ ਕਬੱਡੀਆਂ, ਇਹ ਦੁਨੀਆ ਨੂੰ ਪਤਾ ਹੈ ਮੇਰੇ ਮਿੱਤਰੋ। ਉਧਰ ਸ਼ਿਕਾਰਾਂ ਵਾਲਾ ਜੱਗੇ ਦਿਆਲ ਦਾ ਚਹੇਤਾ ਲੱਗ ਗਿਆ। ਆਹ ਯੂਰਪ ਦੇ ਪੂਰੇ ਸੀਜ਼ਨ ਦਾ ਬੈਸਟ ਜਸਵੀਰ ਕਹਿੰਦਾ ਮੋਟਰਸਾਈਕਲ ਦਿੱਤੇ ਜਾਣੇ ਆ ਤੈਨੂੰ ਹਜ਼ਾਰ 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 ਹਜ਼ਾਰ। ਗੋਗਾ ਦਿਆਲ ਵੇਂਦਾ ਹੋਣਾ, ਜੱਗਾ ਦਿਆਲ ਵੇਂਦਾ ਚੱਲਿਆ ਨੌਜਵਾਨ ਰਾਣਿਆ, ਕਰਦੇ ਗੱਲ।
ਔਰ ਰਾਜਾ ਪੱਧਰੀ ਵਾਲਾ ਵੀ ਪੱਟਾਂ ਤੇ ਥਾਪੀਆਂ ਮਾਰਦਾ ਹੈ। ਚਾਰ ਨੇ ਸਾਹਮਣੇ, ਚੌਹਾਂ ਵਿੱਚੋਂ ਇਹ ਲੱਗ ਗਿਆ। ਔਰ ਰਾਜਾ ਪੱਧਰੀ ਵਾਲਾ ਮੇਰੇ ਮਿੱਤਰੋ, ਵੱਜਦੇ ਧੱਕੇ, ਉਖੜਦੇ ਪੈਰ, ਹੁੰਦੀ ਹੋਈ ਬੱਲੇ ਬੱਲੇ ਬੱਲੇ। ਵਾਹ ਵੀ ਅੰਬਿਓ, ਉੱਠ ਵੀ ਜਵਾਨਾ, ਜਿਉਂਦਾ ਰਹੇ, ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਆ ਰਿਹਾ ਹੈ ਦੀਪ ਦਬੁਰਜੀ ਵਾਲਾ, ਨਾਲੇ ਹੱਸੀ ਜਾਂਦਾ ਹੈ, ਨਾਲੇ ਰੇਡ ਪਾਈ ਜਾਂਦਾ ਹੈ। ਲਓ ਮੁਸਕਰਾਉਂਦੇ ਹੋਏ ਚਿਹਰੇ, ਚਾਰ ਤੇ ਚੌਹਾਂ ਵਿੱਚੋਂ ਵੇਖਾਂਗੇ।
ਇਹ ਆ ਆ ਫੱਕਰ ਝੰਡੇ ਵਾਲਾ ਲੱਗ ਗਿਆ ਫੇਰ ਮੇਰੇ ਮਿੱਤਰੋ ਦੀਪ ਦਬੁਰਜੀ ਤੇ। ਆ ਟੱਕਰ Boparai ਦੇ ਵਿੱਚ ਆ ਇੱਕ ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ। ਆ ਨੰਬਰ ਦਬੁਰਜੀ ਵਾਲੇ ਦੀਪ ਦਾ, ਆ ਵੀ ਨੰਦੋਰ ਵਾਲਿਆ। ਉਧਰ ਕਰਿਆਲਾ ਸਾਹਿਬ ਉਹ ਨੰਬਰ ਕੀ ਦਾ?
ਆਉਂਦੇ ਆ ਮਾਲਵਾ ਕਬੱਡੀ ਕਲੱਬ ਲੋਪੋ, ਸਾਂਝੇ ਤੌਰ ਤੇ ਨੱਥੂ ਚੱਕ ਦੀ ਟੀਮ ਬਣੀ ਹੈ। ਵੱਡੇ ਪੱਧਰ ਤੇ ਆ ਗਏ ਨੇ ਖਿਡਾਰੀ। ਗੋਪੂ ਚੱਕ ਦੀ ਟੀਮ ਬਣੀ ਹੈ, ਵੱਡੇ ਪੱਧਰ ਤੇ ਆ ਗਏ ਨੇ ਖਿਡਾਰੀ। ਗੋਪੀ ਵੀ ਆ ਗਿਆ। ਰਾਣਿਆ ਅੰਬੇ ਦੀਆਂ ਸਿਫਤਾਂ ਕਰਦੇ ਜਰਾ ਸੋਹਣਿਆ,
ਆਓ ਅੰਬਾ, ਅੰਬੇ ਦੀਆਂ ਅੰਬੇ ਦੀਆਂ ਸਿਫਤਾਂ, ਅੰਬੇ ਦੇ ਕੀ ਕਹਿਣੇ, ਪਰ ਰਾਜਾ ਪੱਧਰੀ ਵਾਲਾ ਖੁੱਚ ਪੱਟ ਕੇ ਆ ਜੱਫਾ ਲਾ ਗਿਆ
ਤਾੜੀਆਂ ਮਾਰਦੇ। ਰਾਜੇ ਤੈਨੂੰ ਕਿਹਾ ਸੀ ਵੀ ਲੱਗਾ ਰਹਿ, ਰਾਜੇ ਨੇ ਅੰਬਾ ਫੜ ਲਿਆ, ਰਾਜੇ ਨੇ ਅੰਬਾ ਫੜ ਲਿਆ। ਮੈਚ ਵੀ ਬਰਾਬਰੀ ਤੇ ਚੱਲ ਰਿਹਾ। ਇਧਰਲੇ ਬੰਨੇ ਦੀਪ ਤੇ ਫੱਕਰ ਝੰਡੇ ਵਾਲਾ, ਟੱਕਰ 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 ਟੱਕਰ, ਕਬੱਡੀ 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 ਤੇ ਨੰਬਰ
ਦੀਪ ਦਾ।
ਉਹ ਜਿਹਨੂੰ ਜਿਹਨੂੰ ਮੈਚ ਵਧੀਆ ਲੱਗਦਾ ਦੋ team N R I Akal Sahay sarpanch farm ਵਾਲਿਆਂ ਦਾ ਮੇਲਾ ਚੱਲਦਾ, ਐਨ ਚੋਟੀ ਦਾ ਮੈਚ ਹੈ। ਰਾਣਿਆ ਰਾਜਾ ਤੇ ਲੱਗ ਗਿਆ, ਲੱਗ ਗਿਆ। ਏ ਭੀਮ ਤੇ ਰਾਜਾ, ਭੀਮ ਤੇ ਰਾਜਾ, ਚੂੜੀ ਕੱਸੀ ਗਈ, ਚੂੜੀ ਕੱਸੀ ਗਈ, ਚੂੜੀ ਕੱਸੀ ਗਈ, ਚੂੜੀ ਕੱਸੀ ਗਈ। ਏ ਜਵਾਨੀ ਡੱਕੀ ਗਈ, ਜਵਾਨੀ ਡੱਕੀ ਗਈ। ਆ ਬੱਲੇ ਬੱਲੇ, ਭੱਜ ਗਿਆ ਭੀਮ, ਭੱਜ ਗਿਆ ਭੀਮ, ਭੱਜ ਗਿਆ ਭੀਮ, ਭੱਜ ਗਿਆ।
ਆਇਓ ਮੇਰੇ ਰੱਬਾ, ਰੇਡ ਰੇੜੀ ਕੋ ਕੋ ਰਗੀ ਹੋਣਾ ਇੱਕ ਇੱਕ।